ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਪ੍ਰਿੰਸ ਡੇਅਰੀ ਫਾਰਮ ਤੇ ਪਹੁੰਚ ਚੁੱਕੇ ਆ, ਜੋ ਵੀਰ ਰਾਜਸਥਾਨ ਦੀਆਂ ਝੋਟੀਆਂ ਲਿਆਉਂਦਾ, ਬਹੁਤ ਹੀ ਟੌਪ ਦੀਆਂ, ਗੰਗਾ ਨਗਰ ਦੀਆਂ ਦੋਂਦੀਆਂ ਚੌਗੀਆਂ ਝੋਟੀਆਂ, ਨਿੱਕੇ ਨਿੱਕੇ ਸਿੰਗ, ਕਲਿੱਪ ਲੱਗੇ ਸਿੰਗਾਂ ਨੂੰ, ਤੇ ਜ਼ਿਲ੍ਹਾ ਅਜਨਾਲਾ ਤੇ ਪਿੰਡ ਜਗਦੇਵ ਖੁਰਦ। ਬਾਕੀ ਵੀਰ ਨੂੰ ਜਾਣਦੇ ਆ, ਵੀਰ ਬਹੁਤ ਪੁਰਾਣੀਆਂ ਵੀਡੀਓ ਪਾਉਂਦਾ ਆ। ਪੰਜ ਝੋਟੀਆਂ ਰਾਜਸਥਾਨ ਦੀਆਂ, ਸਿਰੇ ਦੀਆਂ ਝੋਟੀਆਂ, ਨਿੱਕੇ ਨਿੱਕੇ ਸਿੰਗਾਂ ਵਾਲੀਆਂ। ਆਓ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ, ਹੋਰ ਸੁਣਾਓ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਠੀਕ ਠਾਕ ਜੋ?
ਹਾਂਜੀ ਹਾਂਜੀ, ਕਿਰਪਾ ਜੀ।
ਪੂਰਾ ਹਨੇਰ ਪਾਉਂਦੇ ਤੁਸੀਂ YouTube ਤੇ, ਰੇਟ ਵੀ ਤੁਹਾਡੇ ਸਹੀ ਹੁੰਦੇ ਆ।
ਰੇਟ ਵੀਰ ਜੀ ਜਾਇਜ਼ ਕਰੀਦੇ ਆ।
ਹਾਂਜੀ।
ਵੀਰ ਭਰਾ ਚੰਡੀਗੜ੍ਹ ਮੋਹਾਲੀ ਤੱਕ ਮਾਲ ਵੀਰ ਜੀ ਘੱਲਿਆ ਆ।
ਹਾਂਜੀ।
ਵੀਰ ਭਰਾ ਰਾਤ 12-12 ਵਜੇ ਤੱਕ ਫੋਨ ਕਰਦੇ ਰਹਿੰਦੇ ਆ।
ਠੀਕ ਹੈ ਵੀਰ ਜੀ, ਸਾਨੂੰ ਵੀ ਤੁਹਾਡੇ ਫੋਨ ਆਏ ਵੀ ਵੀਰ ਭਾਣਾ ਜਾਇਜ਼ ਰੇਟ ਪਾਉਂਦਾ ਆ।
ਹਾਂਜੀ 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 ਹਾਂਜੀ। ਉਹ ਤੁਹਾਡੇ ਨਾਲ ਪ੍ਰੇਮ ਪਿਆਰ ਆ ਪੁਰਾਣਾ, ਤੇ ਚਲੋ ਤੁਹਾਡੇ ਕੋਲ ਪਿਆਰ ਨਾਲ ਵੀਡੀਓ ਪਵਾ ਲਈ ਦੀ ਆ।
ਤੇ ਦੱਸੋ। ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਨਹੀਂ ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਭਰਾਵਾਂ ਨਾਲ ਵਾਦੀਆਂ ਗੱਲਾਂ, ਕੋਈ ਗੱਲ ਨਹੀਂ। ਤੇ ਵੇਖੋ ਵੀਰ ਜੀ, ਚਾਰ ਪੰਜ ਝੋਟੀਆਂ ਬਹੁਤ ਚੰਗੀਆਂ,
ਪੰਜ ਤੇ ਮੁੱਲ ਬਿਲਕੁਲ ਹੀ ਨਿੱਕੇ, ਤੇ ਜਿਹੜੇ ਮੈਨੂੰ ਪਤਾ ਜਿਹੜਾ ਮਰਜ਼ੀ ਕੋਈ ਏਰੀਆ ਕਰਨਾਲ ਜਿੱਥੇ ਮਰਜ਼ੀ ਘੁੰਮ ਲਏ, ਹਰਿਆਣਾ, ਗੰਗਾਨਗਰ, ਪਰ ਇਹ ਭਾਣਾ ਕੱਟੀਆਂ ਨਹੀਂ ਮਿਲਣਗੀਆਂ।
ਜਾਇਜ਼ ਰੇਟ ਤੇ।
ਐਡਰੈਸ ਦੱਸ ਦਿਓ ਪਹਿਲਾਂ ਮਾੜਾ ਜਿਹਾ ਆਪਣਾ।
ਐਡਰੈਸ ਆਪਣਾ ਪਿੰਡ ਜਗਦੇਵ ਖੁਰਦ ਤੇ ਤਹਿਸੀਲ ਅਜਨਾਲਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੀ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ ਜੀ।
ਏਅਰਪੋਰਟ ਤੋਂ ਆਪਣਾ 20 ਕਿਲੋਮੀਟਰ ਪਿੰਡ ਆ।
ਏਅਰਪੋਰਟ, ਹਾਂਜੀ, ਰਾਜਾ ਸਾਂਸੀ ਏਅਰਪੋਰਟ,
ਹਾਂਜੀ, ਏਅਰਪੋਰਟ ਤੋਂ ਰਾਜਾ ਸਾਂਸੀ ਏਅਰਪੋਰਟ ਵੀਰਾਂ ਭਰਾਵਾਂ ਨੂੰ ਛੇਤੀ ਪਤਾ ਲੱਗਦਾ ਵਾ।
ਸਿੱਧਾ ਸੜਕ ਐ ਨੂੰ ਹੀ ਆਉਂਦੀ ਹੈ।
ਹਾਂ, ਸਿੱਧੀ ਸੜਕ ਆਇਆ ਇਹਨੂੰ ਆਪਣੇ ਪਿੰਡ ਹੀ ਆਉਂਦੀ।
ਦੱਸੋ ਵੀਰ ਜੀ ਪਹਿਲੀ ਝੋਟੀ ਦੀ ਡਿਟੇਲ।
ਤੇ ਇਹ ਵੀਰ ਜੀ ਆ ਵੇਖੋ ਕੱਟੀ, ਇਹ ਵੀਰ ਜੀ ਅਰਜਨ ਕੁੰਗੜ ਦੀ ਕੱਟੀ ਆ, ਤੇ ਮਗਰ ਵੀਰ ਜੀ ਕਹਿ ਨੂਰ ਦੀ ਕੱਟੀ ਆ ਇਹਦੇ ਮਗਰ।
ਕੱਟੀ, ਠੀਕ ਹੈ ਵੀਰ। ਅਰਜਨ ਕੁੰਗੜ ਦੀ ਕਿਆ ਹੈ ਨੂਰ ਦੀ ਕੱਟੀ, ਪਰ ਬਹੁਤ ਹੀ ਚੰਗੇ ਸੀਮਨ।
ਤੇ ਕੱਟੀ ਵੇਖੋ ਵੀਰ ਜੀ, ਆਹ ਵੇਖਿਓ ਮਾੜਾ ਜਿਹਾ, ਇਹਦੀ ਚਵਾਈ ਕੱਟੀ ਦੀ ਮਸ਼ੀਨੀ ਚਵਾਈ ਤੇ ਲੱਗੀ ਆ।
ਹਾਂਜੀ, ਠੀਕ ਹੈ ਵੀਰ ਜੀ।
ਇਹ ਮਾੜਾ ਜਿਹਾ ਇਹ ਆਹ ਵੇਖੋ ਜੀ, ਚਵਾਈ ਹੁੰਦੀ ਵੀਰ ਜੀ ਮਸ਼ੀਨੀ।
ਠੀਕ ਹੈ, ਠੀਕ ਹੈ ਵੀਰ ਜੀ। ਆਹ ਕਿ ਝੋਟੀ ਹੈ ਨਾ ਵੀਰ ਜੀ?
ਇਹੋ ਝੋਟੀ ਵੀਰ ਜੀ, ਉਹ ਵੀਰ ਨੂੰ ਪਾ ਵੀ ਦਾਂਗੇ ਆਪਾਂ ਵੀਡੀਓ 'ਚ, ਜਿਹਦੇ ਨਾਲ ਮਸ਼ੀਨੀ ਚਵਾਈ ਜਾਂਦਿਆਂ ਕੋਈ ਮਸ਼ੀਨ ਤੇ ਲਾ ਲੇ।
ਠੀਕ ਹੈ, ਠੀਕ ਹੈ ਵੀਰ। ਭਾਵੇਂ ਉਦਾਂ ਵੀ ਚੋਲੇ।
ਮੈਂ ਨਾ ਮਸ਼ੀਨੀ ਚਵਾਈ ਦੇ ਵਿੱਚ ਹੀ ਕੱਟੀਆਂ ਲੱਗਦੀਆਂ ਨਹੀਂ ਆ। ਇਹ ਪਹਿਲੀ ਕੱਟੀ ਮੈਂ ਵੇਖੀ ਜਿਹੜੀ ਮਸ਼ੀਨੀ ਚਵਾਈ ਤੇ ਲੱਗ।
ਹਾਂਜੀ, ਮਸ਼ੀਨ ਨਾਲ ਹੀ ਚੋਲੇ ਆ।
ਮੈਂ ਨਾ ਮਸ਼ੀਨਾਂ ਇੰਜ ਹੀ ਠੋਕਦੇ ਤੇ ਇੱਧਰ ਦੇਖੋ।
ਤੇ ਮੂੰਹ ਦੰਦਾਂ 'ਚ ਕਿੱਦਾਂ ਜਵਾਨ? ਨਹੀਂ
ਇਹ ਵੀਰ ਜੀ ਬਰੀਡਾਂ ਦਾ ਮੁੱਲ ਪੈਂਦਾ, ਦੇਸੀ ਮਈਆਂ ਮਾਰਦੀਆਂ ਖੜਾਚ ਖੜਾਚ ਲੱਤਾਂ।
ਮਾਰਦੀਆਂ ਵੀਰ ਜੀ, ਨਹੀਂ ਲਾਗੇ ਲੱਗਣ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਅਸਲ ਚੀਜ਼ ਜਿਹੜੀ ਆ, ਮੈਂ ਵੀਰ ਜੀ ਰੁਪਈਆ ਵੀ ਨਹੀਂ ਲੰਘਦਾ ਤੇ ਮਹਾ ਕੋਕੇ ਫਸਾਏ ਤੁਸੀਂ।
ਅਸਲ ਤੇ ਸਿੰਗ ਵੇਖੋ ਵੀਰ ਜੀ। ਹਾਂਜੀ ਹਾਂਜੀ, ਵੇਖੋ। ਹਾਂਜੀ, ਕੋਕੇ ਵੇਖ ਲੋ, ਐ ਇਹ ਠੰਡੀਆਂ ਕੱਟੀਆਂ ਤਾਂ ਖੀਰੀ ਤੋਂ ਦੋਂਦੀ ਹੁੰਦੀ ਆ।
ਖੀਰੀ ਤੋਂ ਦੋਂਦੀ ਆ।
ਜਿਹਦੇ ਮਨ ਚ ਭੁਲੇਖਾ ਹੋਵੇ ਨਾ, ਉਹ ਖੀਰੀ ਤੋਂ ਦੋਂਦੀ ਐ ਪਿਓਰ ਤਾਂ ਚੁੱਕਣ ਦੀ ਹੋਊਗੀ ਦੋਂਦੀ ਦੇ।
ਹਾਂਜੀ, ਠੀਕ ਹੈ ਵੀਰ ਜੀ, ਖੋਲੋ ਫਿਰ। ਦੁੱਧ ਕਿੰਨਾ ਵੀਰ ਜੀ ਤਿਆਰ ਜੇ ਹੋਣਾ?
ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ ਵੀਰ ਜੀ ਪੱਕਾ ਜਿਹੜਾ 11 ਕਿਲੋ ਹੋਊਗਾ, 10 ਕਿਲੋ ਕਰਕੇ ਦਵਾਂਗੇ।
10 ਕਿਲੋ ਪੱਕਾ ਜਿਹੜਾ ਦੁੱਧ ਹੈ, ਪਰ ਕੱਟੀ ਵੀਰ ਜੀ ਚਾਰ ਸੂਏ ਚੋਗੇ ਵੀ ਉਹਨੇ ਦੀ ਆ।
ਚਾਰ ਸੂਏ ਵੀਰ ਜੀ ਚੋਣ ਵਾਲੀ ਕੱਟੀ ਆ, ਤੇ ਦਾਣਿਆਂ ਦੀ ਕੱਟੀ ਪਲੀ, ਤੇ ਥਣ ਵੇਖੋ ਪਹਿਲਣ ਕੱਟੀ ਦਾ।
ਨਹੀਂ ਵੀਰ ਜੀ, ਥਾਣ ਪਹਿਲਣ ਕੱਟੀ ਵੀਰ ਜੀ।
ਸਾਡੇ ਇੱਧਰ ਇੰਨੀਆਂ ਥਣੀਆਂ ਹੁੰਦੀਆਂ ਪਹਿਲਣਾਂ ਦੀਆਂ।
ਨਹੀਂ ਨਹੀਂ ਵੀਰ, ਸਹੀ ਆ।
ਹਾਂਜੀ ਹਾਂਜੀ।
ਅਸਲ ਵੀਰ ਜੀ ਫਿਰ ਜਿਹੜੀ ਉਧਰਲੀ ਚੀਜ਼ ਹੈ।
ਜੇ ਵੀਰ ਜੀ ਫਿਰ ਮੰਨ ਲਓ ਖੀਰੀ ਦੋਂਦੀ ਆਖਾ, ਖੀਰੀ ਦੋਂਦੀ ਹੋਊਗੀ।
ਥਣ ਚੱਡਾ ਵੀਰ ਜੀ ਫਿਰ ਕੱਲਾ ਕੱਲਾ ਥਣ ਲੱਗਾ।
ਮੈਂ ਨਾ ਇਹ ਗੁੱਟ ਗੁੱਟ ਤੇ ਲੱਗਾ ਤੇ
ਤੇ ਐ ਕੱਦ ਦੀ ਵੀ ਪੂਰੀ ਵੀਰ ਜੀ ਉੱਚੀ ਵੱਡੀ ਹੈ।
ਪੂਰੀ ਵੀਰ ਜੀ ਵੱਡੀ, ਦੂਜੇ ਸੂਏ ਸਾਹਣ ਵੱਡਾ ਬਣ ਜੂਗਾ ਇਹ।
ਮੈਂ ਵੀਰ ਜੀ ਕੋਈ ਘਰ ਬੱਧੀ ਵੀ ਕਹੂਗੀ ਵੀ ਮੈਂ ਹੀ ਰੱਖੀ ਆ।
ਮੈਂ ਹੀ ਕਿਸੇ ਨੇ ਰੱਖੀ ਆ।
ਠੀਕ ਆ ਵੀਰ ਜੀ।
ਮੈਂ ਨਾ ਦੁਨੀਆ ਰਿਸ਼ਤੇਦਾਰ ਭੈਣ ਭਰਾ ਇਹ ਪੁੱਛੂਗਾ, ਕਿਸੇ ਦੇ ਘਰ ਆਇਆ ਹੋਊਗਾ ਵੀ ਇਹ ਝੋਟੀ ਲੈਂਦੀ ਕਿੱਥੋਂ।
ਨਹੀਂ ਵੀਰ ਜੀ, ਠੀਕ ਆ।
ਆਹ ਵੇਖੋ ਵੀਰ ਜੀ, ਮਾੜੇ ਦੰਦ ਵਿਖਾਈ ਆ ਜੀ।
ਦੰਦ ਵੀ ਵਿਖਾ ਦਿਓ ਵੀਰਾਂ ਦਾ, ਦੰਦ ਵਿਖਾ ਦਿੰਨੇ, ਇਹ ਨਾ ਕੋਈ ਕਹਦੇ ਵੀ ਐਵੇਂ ਝੂਠ ਹੀ ਬੋਲ ਆ।
ਆ ਵੇਖੋ ਵੀਰ ਜੀ,
ਵਾ ਕਹਿੰਦੇ ਦੋਂਦੀ ਵੀਰ ਜੀ, ਦੰਦ ਜੇ ਪੂਰੇ ਤਾਂ ਨਹੀਂ ਚੁੱਕੇ।
ਦੋਂਦੀ ਆ ਜੇ ਪੂਰੇ ਤਾਂ ਨਹੀਂ ਚੁੱਕੇ।
ਠੀਕ ਆ, ਖੀਰੀ ਲਾ ਲੇ ਕੋਈ ਦੋਂਦੀ ਲਾ ਲੇ।
ਹਾਂਜੀ ਹਾਂਜੀ, ਖੀਰੀ ਲਾ ਲੇ ਕੋਈ ਦੋਂਦੀ ਲਾ ਲੇ, ਐ ਪਿੰਡੇ ਚਮਕਦੀ ਆ, ਛੋਟੀ ਉਮਰ ਦੀ ਕੱਟੀ ਆ
ਬਹੁਤ ਹੀ ਛੋਟੀ ਉਮਰ ਚ ਥਣ ਚੱਡਾ। ਤੇ ਵੀਰ ਜੀ ਥਣ ਲੇਵਾ ਵੇਖੋ ਵੀਰ, ਬਹੁਤ ਹੀ ਵੀਰ ਮੈਂ ਕਿਹਾ ਸਿਰਾ ਐਂਡ ਆ, ਐਂਡ ਵੀਰ ਐਂਡ ਆ।
ਸਿਰਾ।
ਕੋਈ ਗੱਲ ਯਾਰ ਕਰਨ ਵਾਲੀ ਨਹੀਂ ਆ ਵੀ ਕੀ ਸਿਫਤਾਂ ਆਪਣੇ ਮੂੰਹੋਂ ਕਰੀ ਜਾਈਏ, ਜਿਹੜਾ ਵੀਰ ਲੈਣ ਆਊਗਾ ਤੇ ਉਹ ਆਪੇ ਵੇਖ ਲੈਣਾ।
ਆਪਾਂ ਉਦੋਂ ਵੀਡੀਓ ਪਾਈ ਤੇ ਵੀਰ ਆਂਦੇ ਵੀ ਲੱਖੇ ਵੀਰ ਹੋਣਾਂ ਕੋ ਵੀਡੀਓ ਪਾਇਆ ਕਰੋ, ਵੀਰਾਂ ਦੇ ਫੋਨ ਆਉਂਦੇ ਆ।
ਠੀਕ ਹੈ ਵੀਰ ਜੀ, ਨਹੀਂ ਠੀਕ ਹੈ, ਠੀਕ।
ਹਾਂਜੀ ਹਾਂਜੀ,
ਜੋ ਪ੍ਰਿੰਸ ਵੀਰ ਦੱਸੋ ਵੀ ਮੁੱਲ ਫਿਰ ਉਹਨਾਂ ਹੀ ਕਰਿਓ।
ਮੜੀਆਂ ਧਾਰਾਂ ਮਰਾ ਦਈਏ ਦੀਆਂ, ਭਾਵੇਂ ਹਾਂਜੀ ਬਹਿ ਜਾਓ ਭਾਵੇਂ ਕੱਟੀਆਂ ਬਹਿ ਜਾਓ।
ਮਰਾ ਦੋ, ਮਰਾ ਦੋ, ਐਦਾਂ ਮਰਾ ਦੋ ਵੀਰ ਜੀ, ਉਦਾਂ ਹੀ ਮਰਾ ਦੋ, ਕੋਈ ਲੋੜ ਹੀ ਨਹੀਂ ਬੱਚਾ ਛੱਡਣ ਦੀ। ਤੇ ਬਹੁਤ ਹੀ ਵੀਰ ਠੰਡੀ ਆ, ਤੇ ਜਿਹੜਾ ਲੈ ਜੂ ਵੀਰ ਮੈਂ ਕਿਹਾ ਯਾਦ ਕਰੂ, ਭਾਵੇਂ ਜਦੋਂ ਮਰਜ਼ੀ ਚੋਲੇ ਨਾ, ਕੋਈ ਪ੍ਰਾਹੁਣਾ ਆ ਜਾਏ ਤੇ ਇਹ ਨਹੀਂ ਵੀ ਦੁੱਧ।
ਵੇਖੋ ਠੰਡੀ ਕੱਟ, ਮੈਂ ਨਾ ਜਦੋਂ ਮਰਜੀ। ਆਹ ਵੇਖੋ ਗੋਲ ਧਾਰ ਕੋ ਭੂਰ ਨਹੀਂ ਛੱਟਾ ਨਹੀਂ।
ਮੈਂ ਠੀਕ ਆ ਵੀਰ ਜੀ।
ਵੇਖੋ ਠੰਡੀ, ਇਹੋ ਜਿਹੀਆਂ ਠੰਡੀਆਂ ਕੱਟੀਆਂ ਕਿਤੇ ਮਿਲਦੀਆਂ।
ਮੈਂ ਕਿਹਾ ਵੀਰ ਜਿਹਨੇ ਮਹੀਂ ਨਹੀਂ ਵੀ ਰੱਖੀ ਉਹ ਵੀ ਰੱਖੂਗਾ।
ਰੱਖੂਗਾ ਤੇ ਮੁੱਲ ਬਿਲਕੁਲ ਹੀ ਜਾਇਜ਼।
ਹਾਂਜੀ।
ਪਰ ਵੀਰ ਜੀ ਜਿੱਥੇ ਮਰਜ਼ੀ ਕੋ ਹਰਿਆਣੇ ਚਲ ਜੇ, ਰਾਜਸਥਾਨ ਚਲ ਜੇ, ਇਹ ਭਾਣਾ ਏਡੀ ਕੱਦ ਵਾਲੀ ਵੱਡੀ ਕੱਟੀ ਕੋਈ ਲੈ ਦੇ ਤੇ ਮੈਂ ਮੰਨ ਜਾਗਾ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਇੰਨੀ ਮੰਨ ਲਓ ਬਰੀਡ ਦੇ ਵਿੱਚ, ਮੰਨ ਲਓ ਅਰਜਨ ਕੁੰਗੜ ਦੀ ਗਾਂ ਫੇਰ ਬਰੀਡ 'ਚ ਕੱਟੀ ਆ, ਕਿਸੇ ਨੂਰ ਦੀ ਕੱਟੀ ਆ।
ਹਾਂ ਠੀਕ ਹੈ। ਨਹੀਂ ਨਹੀਂ ਵੀਰ ਜੀ, ਦੋਵੇਂ ਚੰਗੀਆਂ ਮਾਵਾਂ ਧੀਆਂ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਹਾਂ ਨਾ ਜਿਹੜੀ ਕੱਟੀ ਦੇਣੀ ਆ ਨਾ, ਇੱਕ ਦਸ ਦੀ ਦੇ ਦਈਏ, ਪੰਜ ਦੀ ਦੇ ਦਈਏ।
ਵੀਰ ਜੀ ਕਿੰਨੇ ਦੀ ਦੇ ਦਈਏ? ਹਾਂਜੀ। ਨਹੀਂ ਛੱਡੋ, ਛੱਡ ਦੋ।
ਆ ਲੱਖੇ ਵੀਰ ਕਰਾ ਦੇ ਮਾਨ।
ਉਹ ਵੀਰ ਪਰਾਂ ਬਿਜੀ ਥੋੜਾ ਜਿਹਾ, ਆਪੇ ਕਰਦੇ ਯਾਰ, ਆਨੂੰ ਕਹਿਣਾ ਨਾ ਪਵੇ ਯਾਰ।
ਹਾਂਜੀ ਤੁਸੀਂ ਕਰ ਦੋ।
ਲੱਖ ਦੀ ਦੇ ਦਈਏ।
ਲੱਖ ਚੋਂ ਵੀਰ ਜੀ ਹਾਂ ਨਾ ਜਿਹੜੀ ਦੇਣੀ ਆ ਨਾ, ਪੂਰੇ 96 ਦੀ ਕੱਟੀ ਦੇ ਦਾਂਗੇ, 100 ਛੋਟ ਹੋਊਗੀ, ਮਾਨ ਤਾਨ ਖੁੱਲਾ।
ਹਾਂਜੀ। ਵਾਹ ਵੀ ਲੈ ਵੀਰ। ਮੈਂ ਵੀਰ ਜੀ ਆਹ ਰੇਟ ਆਲ ਇੰਡੀਆ 'ਚ ਕੋਈ ਚੱਲ ਜੇ ਤੇ ਫਿਰ ਪ੍ਰਿੰਸ ਵੀਰ ਕੋਲ ਆ ਜੇ।
ਮੈਂ ਨਾ ਖੀਰੀਆਂ ਦੋਂਦੀਆਂ ਉਹ ਵੀ।
ਉਹ ਠੀਕ ਹੈ ਵੀਰ, ਨਹੀਂ ਬਿਲਕੁਲ ਸਹੀ ਯਾਰ ਵੀਰ।
ਹਾਂਜੀ ਹਾਂਜੀ, ਬਾਕੀ ਹਜੇ ਕੱਟੀ ਨੇ ਵੀਰ ਜੀ ਮੰਨ ਲਓ ਹਜੇ ਸਫ਼ਰ ਚ ਆਈਆਂ ਆ, ਕਿਉਂਕਿ ਕੱਟੀਆਂ ਤੇ ਵੀਰ ਜੀ ਮੈਂ 8-9 ਲੈ ਗਿਆ ਹਾਂ।
ਸਫਰ ਚ ਆਈਆਂ। ਹਾਂਜੀ।
ਤੇ ਸਟੇਟਸ ਮੇਰੇ ਲੱਗੇ ਆ, ਚਲੋ ਤੁਸੀਂ ਵੇਖੇ ਹੀ ਆ, ਵੱਡੀਆਂ ਮਈਆਂ 20-20 ਲੀਟਰ ਵਾਲੀਆਂ ਵੀ ਲਿਆਂਦੀਆਂ, ਵੇਗੀਆਂ ਆ ਆਪਣੀਆਂ, ਤੇ ਆਹੋ 5 ਰਹਿ ਗਈਆਂ।
ਹਾਂਜੀ ਹਾਂਜੀ। ਉਹ ਵੇਖ ਗਿਆ। ਤੇ ਆਹ ਦੱਸੋ, ਆਹ ਦੱਸੋ ਵੀਰ ਜੀ ਦੂਜੀ ਝੋਟੀ ਦੀ ਡਿਟੇਲ।
ਇਹ ਵੀਰ ਜੀ 6 ਦੰਦ ਜੇ ਮੂੰਹ, ਚੌਗੀ ਤੋਂ ਛਿੱਗੀ ਹੁੰਦੀ ਆ, ਜਿਹੜਾ ਡੰਗਰ ਹੁੰਦਾ ਚੌਗੀ ਤੋਂ ਛਿੱਗੀ, ਉਹ ਆਪਾਂ ਗੱਲ ਜਿਹੜੀ ਹੈਗੀ ਆ ਉਹ ਦੱਸਣੀ ਆ।
6। ਠੀਕ ਹੈ। ਇਹ ਵੀ ਝੋਟੀ ਵਧੀਆ ਨਾ ਵੀਰ ਜੀ।
ਇਹ ਝੋਟੀ ਸਿਰਾ ਝੋਟੀ ਆ, ਕੱਦ ਵਜਣ ਵਾਲੀ ਝੋਟੀ ਆ।
ਇਹਦੇ ਥੱਲੇ ਵੀਰ ਜੀ ਹੁਣ ਕਿੰਨਾ ਦੁੱਧ ਤਿਆਰ ਜੋ?
ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਹੋਊਗਾ 9 ਕਿਲੋ 8 ਕਿਲੋ ਕਰਕੇ ਦਵਾਂਗੇ
8 ਕਿਲੋ ਵੀਰ, 9 ਕਿਲੋ, ਚਲ 8 ਕਿਲੋ ਦੀ ਗਾਰੰਟੀ ਫੁੱਲ ਲੈਣਾ ਵੀਰ ਜੀ।
ਫੁੱਲ ਫੁੱਲ। ਹਾਂਜੀ,
ਤੇ ਆ ਵੀ ਝੋਟੀ ਵੀਰ ਜੀ ਚੰਗੀ, ਇਹ ਵੀ ਜੈਡ ਬਲੈਕ ਆ।
ਥਣ ਲੇਵਾ ਵੇਖੋ ਵੀਰ ਜੀ।
ਇਹਦਾ ਵੀ ਥਣ ਚੱਡਾ ਚੰਗਾ ਚੈੱਕ ਕਰੋ।
ਹਾਂਜੀ ਹਾਂਜੀ, ਬਾਕੀ ਸਿੰਗ ਬਿਲਕੁਲ ਫਿੱਕਾ ਲੱਗਾ।
ਇਹਦਾ ਵੀ ਥਣ ਵੀਰ ਜੀ ਕੱਲਾ ਕੱਲਾ ਲੱਗਾ, ਵੇਖੋ ਤੁਸੀਂ ਚੈੱਕ ਕਰ ਸਕਦੇ ਜੋ।
ਹਾਂਜੀ,
ਤੇ ਇਹ ਵੀ ਵੇਲ ਬੂਲ ਦੀ ਪੂਰੀ ਸਾਫ਼ ਝੋਟੀ ਵਧੀਆ, ਪਿੱਠ ਪੂੜਾ ਚੈੱਕ ਕਰੋ ਤੇ ਚੰਗੀ ਚੰਗੀ ਆ ਝੋਟੀ ਇਹ ਵੀ ਵਧੀਆ।
ਬਾਕੀ ਵੀਰ ਜੀ ਕਹਿਣ ਨੂੰ ਕਹਿ ਦਈਦਾ ਬਰੀਡ ਵਾਲੀਆਂ ਝੋਟੀਆਂ ਥੱਲੇ ਬਹਿਣ ਦਿੰਦੀਆਂ। ਆਹ ਵੇਖੋ ਬਰੀਡ ਵਾਲੀਆਂ ਝੋਟੀਆਂ ਥੱਲੇ ਬਹਿਣ ਦਿੰਦੀਆਂ।
ਆ ਆ ਵੇਲੋ ਵੀਰ ਜੀ, ਸੜਕ
ਹੋਰ ਵੇਖਿਆ ਕਿਸੇ ਨੂੰ, ਮੰਨ ਲਓ ਗਲੀ 'ਚ ਆ, ਗਲੀ 'ਚ ਇਹ ਕਿਹੜਾ ਅਸੀਂ ਪਹਾੜਾ ਪਾਇਆ ਗਾੜੀ।
ਗਲੀ 'ਚ, ਗਲੀ 'ਚ ਵੀਰ ਜੀ, ਬਾਜ਼ਾਰ ਦੇ ਤਾਂ ਬਾਜ਼ਾਰ 'ਚ ਵੀਰ ਬਹਿ ਗਿਆ।
ਆਹ ਵੇਖੋ, ਛੋਟੇ ਸਿੰਗ ਦੀ ਝੋਟੀ ਆ।
ਨਹੀਂ, ਠੰਡੀ ਕਰਤੂਤ ਇਹਦਾ ਵੀ ਸਿੰਗੀ ਸਿੰਘ ਚੰਗਾ ਵੀਰ ਜੀ।
ਕਹਿ ਤਾਂ ਦਈਦਾ ਵਾ ਵੀ ਮੰਨ ਲਓ ਸੀਲ, ਮੰਨ ਲਓ ਵੀਰ ਜੀ ਜਿਹਨੇ ਨਹੀਂ ਬਹਿਣ ਦੇਣਾ, ਨਹੀਂ ਬਹਿਣ ਦੇਣਾ ਥੱਲੇ ਜੋ ਮਰਜ਼ੀ।
ਨਹੀਂ ਬਹਿਣ ਦਿੰਦੀ ਵੀਰ, ਇਦਾਂ ਨਹੀਂ ਬਹਿਣ ਦਿੰਦੀ ਕੋਈ ਟਾਵੀਂ ਵਿਰਲੀ ਨਸਲ ਦੀ ਝੋਟੀ।
ਹਾਂ, ਇਹ ਬਰੀਡ ਵਾਲੀਆਂ ਕੱਟੀਆਂ, ਇਹੋ ਜਿਹਾ ਮਾਲ ਥੋੜਾ ਦੁੱਪੜ।
ਤੇ ਵੀਰ ਜੀ ਥਾਣ ਥੂਣੇ ਵੀ ਐ ਚੰਗਾ, ਝੋਟੀ ਸਿਰ ਸਿਰ ਦੀ।
ਗਲੀ 'ਚ ਵੇਖ ਲਓ, ਆਪਾਂ ਥੱਲੇ ਬਹਿ ਗਏ ਆ।
ਨਸਲ ਦੀ ਝੋਟੀ।
ਠੀਕ, ਚੰਗੀ ਵਧੀਆ ਵੀਰ ਜੀ ਝੋਟੀ।
ਪਹਿਲਣ ਕੱਟੀ ਇਹ ਵੀ।
ਪਹਿਲਣ ਪਹਿਲਣ
ਇਹ ਵੀ ਪਹਿਲਣ ਆ, ਵੀ ਪਹਿਲਣ, ਇਹ ਵੀ ਪਹਿਲਣ।
ਮਾਲ ਹੀ ਵੀਰ ਜੀ ਪਹਿਲਣ ਲਈਦਾ ਆ।
ਇਹਦੀ ਚਵਾਈ ਚ ਵੀ ਚੰਗੀ ਆ।
ਚਵਾਈ ਐ ਓਕੇ ਪੂਰੀ ਵੀਰ ਜੀ ਦੀ।
ਇਹ ਕਿੰਨੇ ਦੀ ਹਾਂ ਨਾ ਵੀਰ ਜੀ ਦੇ ਦਈਏ?
ਇਹ ਵੀਰ ਜੀ ਹਾਂ ਨਾ ਜਾਇਜ਼ ਹੀ ਦੇ ਦਿੰਨੇ ਆ। ਫਿਰ ਠੰਡੀ ਆ ਥੋੜੀ, ਡਰਦੀ ਆ, ਡਰ ਗਈ ਥੋੜੀ।
ਖਲੋ ਖਲੋ, ਡਰ ਗਈ, ਡਰ ਗਈ, ਕੋਈ ਨਹੀਂ। ਕਿੰਨੇ ਦੀ ਦੇ ਦਈਏ?
ਬਿਲਕੁਲ ਹੀ ਜਾਇਜ਼ ਵੀਰ ਜੀ।
ਹਾਂਜੀ,
ਇਹ ਵੀਰ ਜੀ ਆ ਵੇਖੋ, ਥਣ ਵਿਖਾਓ ਮੜਾ ਜਿਹਾ।
ਨਹੀਂ ਵੇਖ ਲਈ, ਵੇਖ ਲਈ ਵੀਰ ਜੀ,
ਜਿੰਨਾ ਵੀਰ ਜੀ ਥਣ ਲੇਵਾ ਕੱਟੀ ਨੂੰ ਲੱਗਾ, ਕੱਟੀ ਤੇ ਆਂਦੀ 95 ਦੀ ਵੇਚਦੇ, 85,000 ਦੀ ਦੇ ਦਈਏ।
ਬਾ ਠੀਕ ਆ, ਕਰ ਦੋ ਮਾਣ।
ਲੱਖੇ ਵੀਰ ਕਰ ਦੇ।
ਪੂਰੇ 80 ਦੀ ਜਾਣ ਦੋ।
80 ਦੀ।
80 ਦੀ ਨਾ ਦਈਏ, ਹਾਂ ਨਾ ਹੀ 76,000 ਦੀ ਕੱਟੀ।
ਹਾਂਜੀ, 75 ਦੀ ਦੇ ਦੋ ਫਿਰ, 76 ਦਾ ਕੀ ਲੈਣਾ।
ਚਲੋ 75 ਦੀ,
ਜਾ ਲਓ ਵੀ।
ਹਾਂ, 75,000 ਦੀ ਬਿਲਕੁਲ ਜਾਇਜ਼ ਰੇਟ ਵੀਰ ਜੀ।
100 ਰੁਪਏ ਛੋਟ ਵਾਲੀ ਗੱਲ ਹੋਣੀ ਜੇ। ਜਿਹਨੂੰ ਚੰਗੀ ਲੱਗਦੀ ਕੱਦ ਕਾਠ ਵਾਲੀ ਕੱਟੀ, ਇਹੋ ਜਿਹੀ ਕੱਟੀ ਵੀਰ ਜੀ ਤੋਕੜੀ 75 80 ਦੀ ਵਿਕਦੀ ਆ।
ਨਹੀਂ ਬਿਲਕੁਲ ਠੀਕ ਹੈ ਵੀਰ।
ਤੇ ਮੰਨ ਲਓ ਸੱਜਰ ਸੂਈ ਮਗਰ ਅੱਗੇ ਕੱਟਾ ਵੱਜਾ।
ਆਹ ਨੀਲੀ ਦੀ ਝੋਟੀ ਆ ਗਈ ਨਾ ਵੀਰ, ਦੋ ਦਾ
ਮੈਂ ਨਾ ਦੋਂਦੀ ਵੀਰ ਜੀ, ਖੀਰੀ ਤੋਂ ਦੋਂਦੀ, ਤੇ ਵੇਖੋ ਦੋਂਦਾ ਬੱਚਾ ਤੇ ਵੇਖੋ ਸਿੰਗੀ ਵੇਖੋ, ਤੇ ਮਗਰ ਆਹੋ ਜੀਆਂ ਮੂਰਤਾਂ ਸੁੱਟਦੀ ਜੇ।
ਨਾ ਆ ਵੇਖ ਵੀਰ, ਨਿੱਕੇ ਨਿੱਕੇ ਸਿੰਗ ਤੇ ਮਗਰ ਪਿਓਰ ਨੀਲੀ ਦੀ ਕੱਟੀ ਹੈ ਵੀਰ।
ਵੇਖ ਲਓ, ਆਹ ਵੇਖ ਲਓ, ਆਹੋ ਜੀਆਂ ਮੂਰਤਾਂ ਸੁੱਟਦੀ ਜੇ ਮਗਰ। ਆਹ ਵੇਖ ਲਓ, ਵੇਖ ਲਓ।
ਆ ਵੇਖੋ ਕੱਟੀ ਬਹੁਤ ਹੀ ਚੰਗੀ ਪਿਆਰੀ ਕੱਟੀ ਹੈ ਨਾ ਵੀਰ।
ਹਾਂਜੀ ਹਾਂਜੀ,
ਤੇ ਇਹ ਪਹਿਲਣ ਇਹ ਵੀ ਵੀਰ ਜੀ,
ਇਹ ਪਹਿਲਣ ਵੀਰ ਜੀ
ਆ ਵੀ ਕੱਟੀ ਤੇ ਮਗਰ ਵੀ ਕੱਟੀ।
ਇਹਦੇ ਥੱਲੇ ਦੁੱਧ ਕਿੰਨਾ ਜੋ?
ਆ ਵੀ ਕੱਟੀ, ਮਗਰ ਫੇਰ ਕੱਟੀ। ਇਹਦੇ ਥੱਲੇ ਦੁੱਧ ਬੌਲਾ ਲਾ ਲੇ, ਦੁੱਧ ਲਾ ਲੇ 8 ਕਿਲੋ ਹੋਊਗਾ।
ਨਹੀਂ ਜੀ, 8 ਕਿਲੋ ਲਾਵੇ।
ਹਾਂਜੀ, ਕਿਉਂਕਿ ਸਫਰ ਸੁਫਰ ਚ ਆਈਆਂ, ਪੱਠਾ ਭਾਜੀ ਚੇਂਜ ਹੋ ਗਿਆ ਆ।
ਨਹੀਂ ਵੀਰ, ਉਹਨਾਂ ਹੀ ਦੱਸੋ। ਨਹੀਂ ਚੇਂਜ ਹੈ ਵਾਕਿਆ, ਇੱਕ ਦੋ ਦਿਨ ਕਰ ਜਾਂਦੀਆਂ ਵੀਰ।
ਹਾਂਜੀ ਹਾਂਜੀ, ਆਹ ਵੇਖੋ ਸਿੰਗੀ ਬਿਲਕੁਲ ਕੋਕਾ ਲੱਗਾ।
ਨਹੀਂ ਨਹੀਂ ਠੀਕ ਹੈ, ਮੁੰਦਰੀ ਆ ਵੀਰ, ਇਹ ਤੋਂ ਸਿੰਗ ਨਿੱਕਾ ਹੋਰ ਕਿੱਥੋਂ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਇਹੋ ਜਿਹੀਆਂ ਕੱਟੀਆਂ ਦੇ ਮੇਲੇ ਨਹੀਂ ਮਿਲਦੀਆਂ।
ਹਾਂਜੀ, ਬਹੁਤ ਹੀ ਚੰਗੀ ਬਾਜੀ ਆ ਕੇ ਹਿਸਾਬ ਨਾਲ, ਬੜੀ ਸ਼ਕੀਨ ਝੋਟੀ ਹੈ ਵੀ।
ਹੋਰ ਗੱਲਾਂ ਦੀਆਂ ਗੱਲਾਂ, ਕਿੱਲੇ ਦੇ ਬੱਚੇ ਆ, ਡੰਗਰ ਫੱਪੂਗਾ, ਇਹੋ ਜੀ ਗੱਲ ਨਹੀਂ ਆ ਜਿਹਦੇ ਘਰ ਚੀਜ਼ ਜਾਏਗੀ।
ਠੀਕ ਹੈ ਵੀਰ ਜੀ, ਬਹੁਤ ਹੀ ਚੰਗੀ ਝੋਟੀ ਵੀ ਵੀਰ ਜੀ, ਚੰਗੀ ਸੁਪਰ।
ਮੈਂ ਨਾ ਨੱਚਦੀ ਕੱਟੀ ਕੇ, ਆਹ ਵੇਖੋ, ਵੇਖੋ ਟੌਟ ਪੱਕੀ ਵਾਲੀ ਕੱਟੀ ਆ ਵੇ, ਨੀਲੀ ਦੀ ਕੱਟੀ, ਨੀਲੀ ਦੀ ਅੱਖ ਮਾਨਕੀ ਅੱਖ ਜੇ ਵੇਖ ਲਓ, ਨੀਲੀ ਆ ਵੇਖੋ, ਆ ਮੱਥੇ 'ਚ ਵੇਖੋ ਐ ਕੰਜ ਬੰਨ ਜਿਹਾ ਵੱਜਾ ਜੇ।
ਨਹੀਂ ਠੀਕ, ਚੱਲ ਆਵਾ ਵੀਰ। ਨਹੀਂ ਪਿਓਰ ਨੀਲੀ ਆ ਵੇਖੋ, ਆ ਵੇਖਾਂ ਦੋਵੇਂ ਚਿੱਟੀਆਂ। ਹਾਂ ਠੀਕ ਹੈ, ਠੀਕ ਹੈ ਵੀਰ ਜੀ, ਸਾਫ ਸੁਥਰੀ ਝੋਟੀ ਹੈ ਵੀ ਚੰਗੀ ਹੈ।
ਹਾਂਜੀ ਹਾਂਜੀ,
ਆਹ ਵੇਖੋ ਥਣ ਚੱਡਾ ਚੈੱਕ ਕਰੋ।
ਮੈਂ ਨਾ ਭੰਗੜਾ ਪਾਉਂਦੀ ਵੇਖੋ ਕੱਟੀ, ਆਹ ਵੇਖ ਲਓ, ਆਹ ਵੇਖ ਲਓ, ਪਾਉਂਦੀ ਕਿ ਨਹੀਂ ਭੰਗੜਾ।
ਚੱਲ ਆ ਜਾਓ, ਆ ਜਾਓ।
ਹਾਂਜੀ, ਇਹ ਵੀਰ ਜੀ ਨੰਦ ਮਾਨ ਦੀਆਂ ਕੱਚੇ ਥਾਂ ਦੇ।
ਕੱਚੇ ਤਾਂ ਜੀ, ਕੱਚੇ 'ਚ ਖੁਸ਼ ਰਹਿੰਦੀਆਂ।
ਹਾਂਜੀ ਹਾਂਜੀ, ਮਾੜਾ ਦੰਦ ਵਿਖਾ ਦਈਏ ਦੇ।
ਨਹੀਂ ਸ਼ਕੀਨ ਆ ਵੀਰ ਝੋਟੀ। ਦੰਦ ਇਹਦੇ ਵਿਖਾ ਦਿਓ।
ਆਹ ਵੇਖੋ ਵੀਰ ਜੀ, ਥੋੜਾ ਡਰਦੀ ਆ, ਕੋਈ ਨਹੀਂ ਵੀਰ ਜੀ, ਖੀਰੀ ਦੋਂਦੀ ਆਖਿਆ ਦੋਂਦੀ ਹੋਊਗੀ।
ਚੱਲ ਜਿਹੜਾ ਆਊ ਵੀਰ ਦੋਂਦੀ ਜੋ ਕਹਿਤਾ, ਚੱਲ ਦੋਂਦੀ ਲਾ ਲੈ ਜਦੋਂ ਕਹਿਤਾ ਵੀਰ।
ਜੇ ਵੀਰ ਜੀ ਦੋਂਦੀ ਨਾ ਨਾ ਹੋਵੇ ਤੇ ਆਉਣ ਜਾਣ ਦਾ ਕਿਰਾਏ ਸਮੇਤ 10,000 ਰੁਪਏ ਦਾਂਗੇ।
ਹਾਂਜੀ, ਇਹ ਕਿੰਨੇ ਦੇ ਦੇਣੀ ਜੋ?
ਇਹ ਵੀਰ ਜੀ ਬਿਲਕੁਲ ਹੀ ਜਾਇਜ਼, ਜਿਨ੍ਹਾਂ ਦੇ ਵੀਰ ਜੀ ਕੱਦ ਕਾਠ ਆ, ਜੇ ਕੱਟੀਆਂ ਏਡੀਆਂ ਉੱਚੀਆਂ ਹੋਣੀਆਂ ਆ, ਕਿਉਂਕਿ ਕੱਦ ਵਾਲੀਆਂ ਹੋਣੀਆਂ, ਇਹ ਦੋਂਦੀਆਂ ਕੱਟੀਆਂ ਆ।
ਹਾਂਜੀ ਹਾਂਜੀ, ਹੋਣੀਆਂ ਹੋਣੀਆਂ। ਪਹਿਲਣਾ ਵੀਰ, ਪਹਿਲਣਾ ਦੇ ਕੱਦ ਬੜੇ ਬੜੇ ਸੋਹਣੇ, ਦੰਦਾਂ ਦੰਦਾਂ।
ਹਾਂਜੀ, ਕਿਉਂਕਿ ਦੰਦਾਂ ਜਾਣਾ ਇਹ ਕਿਹੜੀਆਂ ਪੱਕੜਾਂ ਵਿਚਾਰੀਆਂ।
ਹਾਂਜੀ, ਇਹਦਾ ਕਿੰਨੇ ਦੀ ਦੇ ਦੇਣੀ?
ਹਾਂਜੀ, ਵੇਖੋ ਆ ਜਿੰਨੀ ਮੰਨ ਲਓ ਆਲ ਬਖਸ਼ ਦੀ ਜੇ ਵੀਰ ਜੀ ਕੱਟੀ ਦੇ ਮਗਰ,
ਹਾਂ ਨਾ ਵਸ਼ ਦੀ ਚੰਗੇ ਚੰਗੇ ਟੀਕੇ ਦੀ ਸੀ
ਆਲ ਬਖਸ਼ ਸੀਮਨ ਦੀ ਕੋਈ ਸਰਚ ਮਾਰ ਕੇ ਤੇ ਫੇਰ ਮੇਰੇ ਕੋਲ ਆਵੇ।
ਫੇਰ ਆਵੇ। ਠੀਕ ਹੈ ਵੀਰ।
ਹਾਂਜੀ,
ਤੇ ਇਹ ਕਿੰਨੇ ਦੀ ਪ੍ਰਿੰਸ ਵੀਰ ਛੱਡ ਦੇਣੀ ਆ?
95,000 ਦੀ ਦੇ ਦਾਂਗੇ ਵੀਰ ਜੀ।
ਕਰ ਦੋ ਮਾਨਤਾਨ, ਕਹਿਣ ਦੀ ਲੋੜ ਨਾ ਪਵੇ।
ਹਾਂਜੀ, ਹਾਂ ਨਾ ਹੀ ਜਿਹੜੀ ਦੇਣੀ ਆ ਨਾ ਵੀਰ ਜੀ, ਹਾਂ ਨਾ ਹੀ ਨਾ ਦੇਣੀ ਆ 92 ਦੀ ਤੇ ਨਾ ਦੇਣੀ 90 ਦੀ, ਹਾਂ ਨਾ ਹੀ 88,000 ਦੀ ਝੋਟੀ ਦੇ ਦਾਂਗੇ।
ਹਾਂਜੀ, ਹਾਂ ਨਾ। ਹਾਂਜੀ, 88 ਦੀ ਠੀਕ ਹੈ। ਚੱਲ ਹਜ਼ਾਰ ਛੱਡ ਦਿਓ, 87 ਦੀ ਦੇ ਦਿਓ।
88 ਦੀ ਦੇ, ਚਲੋ 87 ਦੀ ਦੇ ਦਾਂਗੇ।
ਪਰ ਨੀਲੀ ਦੀ ਝੋਟੀ, ਜਿਹੜਾ ਕੋਈ ਨੀਲੀ ਦਾ ਚਾਹਵਾਨ ਚੰਗਾ, ਫਿਰ ਕੱਟੀ ਪਾਲਣ ਵਾਲਾ ਕੋਈ ਕੱਟੀ ਵੀ ਪਾਲੇ।
ਹਾਂਜੀ, ਬਾਕੀ ਦੋ ਦੰਦ ਕੱਟੀ ਹੋਣ ਦਈ ਆ ਜੇ ਮਗਰ ਕੱਟੀ। ਆਹ ਵੇਖੋ ਕੱਟੀ, ਮੰਨ ਲਓ ਪਾਲਣ ਵਾਲਾ ਕੋਈ ਵੀਰ ਭਰਾ ਹੋਵੇ, ਵੇਖੋ ਕਿੱਡੀ ਸਿਰੇ ਠੰਡੀ ਕੱਟੀ।
ਫੂਲ ਤੇ ਵੀ ਨਿਸ਼ਾਨ ਹੈ ਵੀਰ, ਪਿਓਰ ਨੀਲੀ।
ਹਾਂਜੀ ਹਾਂਜੀ ਹਾਂਜੀ, ਪਿਓਰ ਨਹੀਂ।
ਆਹ ਵੀ ਜੀ ਦੂਜੀ ਝੋਟੀ ਦੀ
ਇਹ ਵੀਰ ਜੀ ਇਹਦੇ ਥੱਲੇ ਦੁੱਧ ਹੋਊਗਾ 9 ਕਿਲੋ।
9 ਕਿਲੋ,
ਵੇਖੋ ਆ ਵੇਖ ਲਓ, ਵੀਰਾਂ ਨੇ ਆਖਣਾ ਸਾਰੀਆਂ ਥੱਲੇ ਬਹਿ ਜਾਂਦੇ ਅੱਜ ਹੀ, ਠੰਡੀਆਂ ਕੱਟੀ।
ਠੰਡੀਆਂ। ਠੀਕ ਹੈ। ਇਹ ਵੀ ਪਹਿਲਾਂ ਨੇ ਵੀਰ ਜੀ।
ਪਹਿਲਣ ਪਹਿਲਣ ਵੀਰ ਜੀ, ਇਹ ਚੌਗੀ ਜੇ ਮੂੰਹ।
ਇਹ ਮੂੰਹ ਚਾਰ ਦੰਦ ਜੋ। ਇਹਦੇ ਥੱਲੇ ਕਿੰਨਾ ਦੁੱਧ ਜੋ?
ਹਾਂਜੀ, ਇਹਦੇ ਥੱਲੇ ਜਿਹੜਾ ਵੀਰ ਜੀ ਪੱਕਾ ਦੁੱਧ ਹੋਊਗਾ 9 ਕਿਲੋ।
9 ਕਿਲੋ। ਇਹਦਾ ਵੀ ਥਣ ਚੱਡਾ ਚੈੱਕ ਕਰ।
ਹਾਂ, ਆਖਣ ਨੂੰ ਭਾਵੇਂ ਜਿੰਨਾ ਮਰਜੀ ਮੰਨ ਲਓ, ਜਿਹੜਾ ਠੰਡਾ ਲੀਟਰ ਵਾਲਾ ਉਹ ਆਪਾਂ ਦੱਸਦੇ ਆਂ। ਵੇਖ ਲਓ ਠੰਡੀਆਂ, ਮੈਂ ਨਾ ਇੰਜ ਭਾਵੇਂ ਬਹਿ ਜਾਊ, ਵੇਖ ਲਓ।
ਨਹੀਂ ਠੀਕ ਹੈ, ਐ ਲੇਵੇ ਦੀ ਬਿਲਕੁਲ ਸਾਫ। ਨਹੀਂ ਠੀਕ ਹੈ,
ਤੇ ਜੈਡ ਬਲੈਕ ਤੇ ਇੱਕ ਵੀ ਵਾਲ ਨਾ ਪੂਛ ਤੇ ਤੇ ਨਾ ਮੱਥੇ ਤੇ ਚਿੱਟਾ ਹੋਊ।
ਚਲ ਖੋਲੋ ਇਹ ਵੀ। ਇਹ ਵੀ ਬਹੁਤ ਚੰਗੀ ਜੈਡ ਬਲੈਕ, ਪੂਰੀ ਕਾਲੀ ਝੋਟੀ ਸਿਰੇ ਦੀ, ਤੇ ਥਣ ਚੱਡਾ ਕੱਲਾ ਕੱਲਾ ਲੱਗਾ, ਤੇ ਬੇਲ ਸਿੰਘ ਨੂੰ ਐ ਕੋਕੇ ਪਾਏ ਵੀਰ ਨੇ, ਪੂਰੀ ਸ਼ਿੰਗਾਰੀ ਘੁੰਗਰੂ ਸ਼ੁੰਗਰੂ ਪਾ ਕੇ
ਹਾਂਜੀ, ਸਿੰਘ ਵੀ ਵੇਖੋ ਬਿਲਕੁਲ ਨਿਕਲ। ਹਾਂ ਹਾਂਜੀ ਹਾਂਜੀ ਹਾਂਜੀ, ਆਇਆ ਆਇਆ ਪੁੱਤ, ਤਿਲਕਣ
ਵੀਰ। ਆ ਹੌਲੀ ਹੌਲੀ ਵੀਰ ਜੀ ਤਿਲਕਦੇ ਡੰਗਰ, ਮੈਟ ਤੁਹਾਡਾ ਤਿਲਕਦਾ ਜੇ ਥੋੜਾ।
ਮੈਟ ਤੇ।
ਚਲੋ ਚਲੋ ਲੈ ਜਾਓ।
ਬਾਕੀ ਲੇਵਾ ਵੇਖੋ ਕੀ ਚੀਜ਼ ਲੱਗਾ ਪਹਿਲਣ ਕੱਟ।
ਤੇ ਇਹ ਵੀ ਬਹੁਤ ਹੀ ਚੰਗੀ ਝੋਟੀ ਆ ਟੌਪ ਦੀ। ਚੰਗੀਆਂ ਵੀਰ ਜੀ ਦੂਜੇ ਦੂਜੇ ਸੂਏ ਅਸਲ ਦੇ ਵਿੱਚ ਝੋਟੀਆਂ ਬਣਦੀਆਂ।
ਹੁਣ ਹੀ ਵੇਖ ਲਓ ਇਹ ਵੀਰ ਜੀ ਜਿਹੜੀਆਂ ਉੱਧਰ ਦੀਆਂ ਰਾਜਸਥਾਨ ਦੀਆਂ ਗੰਗਾ ਨਗਰ ਦੀਆਂ ਕੱਟੀਆਂ ਨਾ, ਇਹ ਪਹਿਲਣਾ ਹੀ ਦੁੱਧ ਜਿੰਨਾ ਇੱਧਰ ਤੁਹਾਨੂੰ ਪਤਾ ਤੀਜੇ ਸੂਏ ਮੈਂ ਦੁੱਧ ਦਿੰਦੀ ਆ, ਪਹਿਲਣਾ ਹੀ ਕੱਢ ਦਿੰਦੀਆਂ।
ਹਾਂਜੀ ਹਾਂਜੀ, ਉਹ ਇਹ ਕੱਢ ਦਿੰਦੀਆਂ ਵੀਰ।
ਵੇਖੋ ਗਲੀ 'ਚ ਹੀ, ਆਹ ਵੇਖੋ
ਆਹ ਵੇਖੋ ਵੀਰ, ਗਲੀ 'ਚ ਵੀਰ ਧਾਰਾਂ ਦੇਈ ਜਾਣ ਡਿਆ।
ਵੇਖੋ
ਠੀਕ ਆ ਵੀਰ।
ਐਂ ਦੀ ਬਹਿ ਜਾਓ ਭਾਵੇਂ, ਲੈ
ਉਹ ਵੇਖੋ ਵੀਰ ਜੀ, ਇੱਧਰ ਵੇਖ, ਸੁਪਰ ਕਰਤਾ ਕੰਮ, ਸੁਪਰ ਹੀ ਕਰਤਾ।
ਸੁਪਰ ਕੁਆਲਿਟੀ।
ਇਦਾਂ ਕਿਹੜਾ ਖੋਲ ਕੇ ਵਿਖਾਊਗਾ ਤੇ ਕਿਹੜਾ ਏਦਾਂ ਬਹਿ ਜਾਊਗਾ।
ਕੋਈ ਸੂਰਮਾ ਬਹਿ ਸਕਦਾ
ਕੋਈ ਸੂਰਮਾ ਨਹੀਂ ਵੀਰ, ਇਹਨਾਂ ਦਾ ਪਿੱਛੇ ਡਰ ਹੁੰਦਾ, ਮੈਂ ਉੱਤੇ ਨਾ ਚੜਦੇ, ਨਸਲਾਂ ਹੀ ਬਹਿਣ ਦਿੰਦੀਆਂ।
ਇਹਦੇ ਥੱਲੇ ਓਦਾਂ ਬੱਚਿਆਂ ਦਾ ਬਿਨਾਂ ਲਈ ਜਾਂਦਾ ਐ ਹੀ ਇਹਨੇ ਬੰਦਾ
ਬਹੁਤ ਹੀ ਵੀਰ ਠੰਡੀਆਂ ਝੋਟੀਆਂ ਤੇ ਚਾਰ ਹੀ ਝੋਟੀਆਂ, ਚੌਵੇਂ ਵੀਰ ਥੱਲਿਓਂ ਦੀ ਲੰਘ ਗਿਆ ਜੋ।
ਪੰਜ ਜੇ
ਪੰਜ ਝੋਟੀਆਂ, ਪੰਜੇ ਬਹੁਤ ਠੰਡੀਆਂ, ਪਰ ਬਰਫ਼ ਭਾਵੇਂ ਜਿਹੜਾ ਮਰਜ਼ੀ। ਗਾਈਆਂ ਵੀ ਨਹੀਂ ਵੀਰ ਇੰਨੀਆਂ ਠੰਡੀਆਂ ਹੁੰਦੀਆਂ, ਉਹਨਾਂ ਤੋਂ ਵੀ ਡਰ ਹੁੰਦਾ।
ਗਾਇਆਂ ਤੋਂ ਵੀ ਡਰ।
ਤੇ ਆਹ ਥਣ ਚੱਡਾ ਬਹੁਤ ਹੀ ਵਧੀਆ ਆ ਵੇਖੋ,
ਆਹ ਵੇਖੋ ਵੀਰ ਜੀ,
ਨਹੀਂ ਠੀਕ ਹੈ,
ਆਹ ਵੇਖ ਲਓ, ਕੋਈ ਪਰਵਾਹ ਥੋੜਾ, ਜਿੰਜ ਮਰਜ਼ੀ ਧਾਰਾ ਮਾਰੀ।
ਵਾਲ ਹੈਗੀ ਆ।
ਨਹੀਂ ਠੀਕ ਹੈ। ਓਏ ਸਗੋਂ ਲੱਤਾਂ ਵੇਖ ਲਓ ਪਛਾਣ ਕਰ।
ਹਾਂਜੀ, ਸਿਗੋਂ ਲੱਤਾਂ ਖੋਲਦੀ। ਇਹ ਵੀਰ ਜੀ ਬਰੀਡਾਂ ਦਾ ਮੁੱਲ ਪੈਂਦਾ, ਵੇਖ ਲਓ।
ਕਿੰਨੇ ਦੀ ਛੱਡਦੀ ਹੈ ਪ੍ਰਿੰਸ ਵੀਰੇ ਇਹ ਝੋਟੀ?
ਇਹ ਵੇਖੋ ਆਵੇ ਕਹਿੰਦੇ ਜੀ, ਜਿੰਨੀ ਠੰਡੀ ਆ ਨਾ ਕੱਟੀ।
ਹਾਂਜੀ
ਮੰਨ ਲਓ ਵੀਰ ਜੀ ਔਂਸਰਾਂ ਕੱਟੀਆਂ ਅੱਜ ਆਪਾਂ, ਮੰਨ ਲਓ ਔਂਸਰ ਕੱਟੀ ਵੀ ਲੈ ਲੈਨੇ ਆ।
ਹਾਂਜੀ।
ਮੰਨ ਲਓ ਤਿਆਰ ਕਰਨ ਤੇ ਵੀਰ ਜੀ ਕਿੰਨਾ ਟਾਈਮ ਲੱਗ ਜਾਂਦਾ?
ਨਹੀਂ ਬੜਾ ਲੱਗਦਾ,
ਲੱਖ ਲੱਖ ਰੁਪਈਆ ਖਰਚਾ ਆ ਜਾਂਦਾ ਡੰਗਰ ਨੂੰ ਪਾਈਏ ਕੋਈ ਤੇ ਜੇ ਨਾ ਪਾਈਏ ਤਾਂ ਫਿਰ ਭਾਵੇਂ 50,000 ਬਣਾਵੇ।
ਨਹੀਂ ਲੱਗ ਜਾਂਦਾ, ਲੱਗ ਜਾਂਦਾ। ਕਿੰਨੇ ਦੀ ਛੱਡ ਦਈਏ?
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ 85,000 ਦੀ ਦੇ ਦਾਂਗੇ।
ਕਰ ਦੋਗੇ ਮਾਨਤਾਨ?
ਹਾਂ ਨਾ ਹੀ 82 ਦੀ ਕੱਟੀ ਦੇ ਦਾਂਗੇ।
82 ਦੀ ਹਾਂ ਨਾ ਇਹ ਤੇ ਵੀਰ ਕੋਈ ਫੋਨ ਲਾਵੇ ਤੇ ਕਰ ਦੇਣਗੇ ਵਾ।
ਬਾਕੀ ਨਿੱਕੇ ਸਿੰਗ ਦੀ ਆ। ਹਾਂਜੀ ਹਾਂਜੀ, ਜਿੰਨੇ ਵੀਰ ਜੀ ਘਰ ਚੋਣ ਵਾਸਤੇ ਲੈਣੀ, ਬਹੁਤ ਕੱਟੀ ਚੰਗੀਆਂ।
ਨਹੀਂ ਠੀਕ ਹੈ ਯਾਰ ਵੀਰ, ਰੇਟ ਵੀ ਬਿਲਕੁਲ, ਮੈਂ ਵੀਰ ਰੇਟ ਵੀ ਜਾਇਜ਼ ਆ।
ਹਾਂਜੀ ਹਾਂਜੀ, ਗਾਂ ਵੀਰ ਜੀ ਲੱਖ ਲੱਖ ਰੁਪਈਆ ਨਾਰ ਲਾਉਣ ਵਾਲੀਆਂ ਕੱਟੀਆਂ। ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਸ਼ਕੀਨ ਕੱਟੀ ਗੱਭਣ, 20 ਦਿਨ ਖੜੂਗੀ।
ਤੇ ਆਹ ਝੋਟੀ ਇਹ ਕਿੰਨੇ ਕੁ 20 ਦਿਨ
ਵੀਰ ਜੀ ਆਹ ਜਿਹੜੀ ਅੱਖ ਆ, ਇਹ ਚ ਮਾੜਾ ਜਿਹਾ ਚਿੱਟਾ ਪਿਆ ਦਿਖਦਾ ਇਹਨੂੰ ਹੈਗਾ, ਆਹ ਵੇਖ ਲਓ, ਦਿਖਦਾ ਜੇ, ਦਿਖਦਾ ਜੇ, ਪਰ ਮਾੜਾ ਜਿਹਾ ਚਿੱਟਾ ਪਿਆ ਨਾਰਮਲ ਜਿਹਾ ਹੀ।
ਦੇਖਦਾ ਜੀ। ਇਹ ਦਾਜ ਹੈਗਾ ਇਹਦਾ, ਪਾਊਡਰ ਇੱਕ ਮਿਲਦਾ ਜੇ ਪਾਵੇ ਵੀਰ,
ਪਰ ਹਾਂਜੀ ਹਾਂਜੀ, ਦੱਸ ਕੇ ਦੇਣੀ ਆ, ਕਿਸੇ ਨੂੰ ਵਾਰਾ ਖਾਂਦੀ ਰਹਿ, ਨਹੀਂ ਖਾਂਦੀ ਰਹਿਣ ਦੇ।
ਦੱਸ ਕੇ ਨਹੀਂ। ਇਹ 20 ਦਿਨ ਖੜਦੀ ਆ।
ਹਾਂਜੀ, 20 ਦਿਨ ਖੜਦੀ ਜੇ।
ਪਹਿਲਾ ਸੂਆ
ਇਹ ਵੀ ਦੰਦਾਂ 'ਚ ਪਹਿਲਣ ਹੈ,
ਪਹਿਲਣ ਪਹਿਲਣ ਚੌਕੀ ਮੂੰਹ ਹੁੰਦੀ ਜੇ ਦੋਂਦੀ ਤੋਂ।
ਪਹਿਲਾਂ ਕੱਟੀ।
ਚੌਗੀ ਤੇ, ਪਰ ਇਹਦਾ ਵੀ ਸਿੰਗ ਸੁੰਗ ਚੈੱਟ ਐ ਵਧੀਆ ਇਹ ਵੀ ਝੋਟੀ।
ਸਿੰਘ ਦਾ ਗਲਤ ਨਹੀਂ ਡੰਗਰ ਲਈਦਾ ਵੀਰ ਜੀ।
ਇਹ ਆ ਵੇਖ ਲਓ ਇਹਦਾ ਥਣ ਲੇਵਾ ਜੇ, ਹਜੇ ਨਾ ਇਹ ਟੁੱਕ
ਹਜੇ ਕੱਚੀ ਆ,
ਆਉਣਾ ਚੱਲ ਡੰਗਰ ਪੂਰੇ
ਇਹ ਕੱਚੀ ਆ ਵਿੱਚ ਲਾਏ ਪਈ ਆ ਝੋਟੀ,
20 ਦਿਨਾਂ ਨੂੰ ਬਣ ਜਾਣਾ।
ਆ ਵੀਰ ਜੀ ਪ੍ਰਿੰਸ ਕੋਲ ਠੰਡੀ
ਪਰ ਚੰਗੀ। ਠੀਕ ਆ ਵੀਰ ਜੀ, ਘੁਮਾ ਲਿਓ।
ਵੇਖੋ ਨਿੱਕੇ ਸਿੰਗ ਦੀ ਆ।
ਨਹੀਂ ਠੀਕ ਹੈ ਵੀਰ,
ਇਹ ਵੀਰ ਜੀ ਅੱਖ ਨੇ ਕਿਹੜਾ ਇਹਨੇ ਦੁੱਧ ਦੇਣਾ, ਦੁੱਧ ਤੇ ਮੰਨ ਲਓ ਥਣਾਂ ਨੇ ਦੇਣਾ।
ਥਣਾ ਨੇ ਦੇਣਾ, ਥਣਾ ਨੇ ਆਖ ਦੇ ਨੋਰਮਲ ਜੀ ਆਖਿਆ ਵੀਰ, ਇੰਨੀ ਜ਼ਿਆਦਾ
ਆਹੋ, ਅੱਖ ਮੰਨ ਲਓ ਮਾੜਾ ਚਿੱਟਾ ਪਿਆ, ਨਾਰਮਲ ਜੀ ਆ, ਪਤਾ ਨਹੀਂ ਲੱਗਦਾ, ਦਿਖਦਾ ਇਹਨੂੰ ਕਿਹੜਾ ਦਿਖਦਾ ਨਹੀਂ।
ਨਹੀਂ। ਠੀਕ ਹੈ ਵੀਰ, ਇਹ ਵੀ ਪਹਿਲਣ ਚ ਪੰਜ ਝੋਟੀਆਂ, ਪੰਜੇ ਪਹਿਲਣਾ ਵੇਖ ਲਓ।
ਹੋ ਗਿਆ
ਇਹ ਕਿੰਨੇ ਦੀ ਛੱਡਦੀ ਹੁਣ? ਕੱਚੀ ਚ ਸਾਂਭਣੀ ਹੈ ਮਹੀਨਾ ਖੇਡੇ ਵੀਰ ਨੇ।
ਇਹ 75 ਦੀ ਦੇਣੀ ਆ।
ਨਹੀਂ ਛੱਡ ਦੋ
ਲੱਖੇ ਵੀਰ ਕਰਦੇ ਮਾਣ।
70 ਦੀ ਜਾਣ ਦੋ ਯਾਰ, 70।
ਯਾਰ, ਆਪ ਹੋਗਾ
70 ਦੀ ਕਰਦੇ, ਇੱਕ ਵਾਰੀ ਛੱਡ ਦੇ, ਚੱਲ ਸਾਂਭਣੀ ਵੀਰ।
ਚਲੋ 65,000 ਦੀ ਜਾਣ ਦੋ,
75 ਦੀ ਗੱਲ ਆ।
ਹੈਂ ਚੱਲ ਜਾਣ ਦੋ
65 ਦੀ।
ਚੱਲ ਕਹਿ ਤਾ ਲੱਖੇ ਵੀਰ ਨੇ 65 ਦੀ ਹੋ ਗਈ,
ਕੋਈ ਸਾਹਬ ਨੂੰ
65 ਦੇ।
ਪਰ ਇੰਨੀ ਕੱਟੀ ਵੀਰ ਜੀ ਔਂਸਰਾਂ ਵੀ ਨਹੀਂ ਆਉਂਦੀਆਂ ਇਹਨਾਂ ਦੀਆਂ।
ਯਾਰ 10 ਦਿਨ, 10 ਦਿਨ ਸਾਂਭ ਕੇ 10,000 ਦਾ ਫਾਇਦਾ ਹੋ।
ਇਹ ਤਾਂ ਫੇਰ ਵੀ 10 ਦਿਨ ਸਾਂਭ ਕੇ 20,000 ਰੁਪਇਆ ਨਾਰ ਲਾਏਗੀ।
ਚੱਲ ਚੱਕ ਦੋ ਫੱਟੇ ਵੀਰ ਜੀ ਟਾਈਮ ਨਾਲ, ਭਾਵੇਂ ਚੌਵੇਂ ਪੰਜੇ ਇਕੱਠੀਆਂ ਵੀਰ ਟਰਾਲਾ ਲੱਦ ਕੇ ਲੈ ਜੇ। ਕਹੋ ਠੀਕ, ਟਰੱਕ ਲੱਦ ਕੇ ਤੇ ਭਾਵੇਂ ਵੇਚ ਲੈ।
ਟਰਾਲਾ ਲੱਦ ਕੇ, ਹਾਂਜੀ, ਟਰੱਕ ਤੇ ਆਈਆਂ, ਟਰੱਕ ਲੱਦ ਕੇ ਲੈ ਜੇ। ਆਈ ਤੇ 9 ਲਿਆਂਦੀਆਂ, 8 9 ਲਿਆਂਦੀਆਂ ਤੇ
ਇਹ ਵੀਰ ਜੀ ਕੱਲ ਵੇਖੀਆਂ ਝੋਟੀਆਂ ਵਿੱਚੋਂ
ਠੀਕ ਹੈ, ਠੀਕ ਹੈ,
ਤਿੰਨ ਚਾਰ ਵੇਖੀਆਂ।
ਝੋਟੀਆਂ ਚਾਰ ਪੰਜ ਵੇਖੀਆਂ ਵਾ।
ਚਲੋ ਠੀਕ ਹੈ ਵੀਰ।
ਇੱਕ ਕੱਟਾ ਹੀ ਆਪਣੇ ਕੋਲ ਉਹ ਵੇਖਿਆ, ਤਿੰਨ ਕੱਟੀਆਂ ਦੇ ਨਾਲ ਹੋਰ ਹੀ ਉਹ ਵੇਖੀਆਂ।
ਹਾਂਜੀ ਹਾਂਜੀ, ਚਲੋ ਠੀਕ ਹੈ ਫਿਰ, ਠੀਕ
ਹਾਂਜੀ ਹਾਂਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੈ।